ਭਾਰਤ ਮਾਤਾ ਕੀ ਜੈ। ਅੱਜ ਜੋ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਪਿਛਲੇ ਦਿਨੀ ਪਾਕਿਸਤਾਨ ਵੱਲੋਂ ਇੱਕ ਉਹਨਾਂ ਦੇ ਅੱਤਵਾਦ ਵੱਲੋਂ, I S agency ਵੱਲੋਂ ਪਹਿਲਗਾਮ ਦੇ ਵਿੱਚ ਨਿਹੱਥੇ ਲੋਕਾਂ ਨੂੰ ਯਾਨੀ ਕਿ ਉੱਥੇ ਮਾਰਿਆ ਗਿਆ ਸੀ ਔਰ ਉੱਥੇ ਉਹਨਾਂ ਨੇ ਕਿ ਕਹਿ ਕੇ ਗਏ ਸੀ ਵੀ ਮੋਦੀ ਨੂੰ ਕਹਿ ਦਿਓ ਵੀ ਅਸੀਂ ਤੁਹਾਨੂੰ ਯਾਨੀ ਕਿ ਵੀ ਸਾਡਾ ਸੁਨੇਹਾ ਲਾ ਦਈਏ। ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਸੁਨੇਹਾ ਕਬੂਲ ਕੀਤਾ ਤੇ ਉਹਨਾਂ ਨੂੰ ਯਾਨੀ ਕਿ ਜਿਹੜਾ ਹੈਗਾ ਵੀ ਪਾਕਿਸਤਾਨ ਨੂੰ ਯਾਨੀ ਕਿ ਵੀ ਉਹਨਾਂ ਦੀ ਭਾਸ਼ਾ 'ਚ ਜਵਾਬ ਦਿੱਤਾ ਔਰ ਪਾਕਿਸਤਾਨ ਦੇ ਵਿੱਚ ਯਾਨੀ ਕਿ ਜਿਹੜੇ ਹੈਗਾ ਸਾਡੀ ਸੈਨਿਕ ਜਿਹੜੀ ਫੌਜ ਹੈ, ਉਹਨਾਂ ਨੇ ਪੂਰਾ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ। ਪਾਕਿਸਤਾਨ ਦੇ ਵਿੱਚ ਉਹਨਾਂ ਦੇ ਜਿਹੜੇ ਪਾਕੀ ਯਾਨੀ ਕਿ ਵੀ ਕ- ਅੱਤਵਾਦੀਆਂ ਦੇ ਅੱਡੇ ਸੀ, ਸਾਰੇ ਨਸ਼ਟ ਕਰਤੇ, ਅੱਤਵਾਦੀਆਂ ਦੇ ਪਰਿਵਾਰ ਖਤਮ ਕਰਤੇ ਗਏ ਔਰ ਮੇਨ ਕਾਫੀ ਅੱਤਵਾਦੀ ਯਾਨੀ ਕਿ ਜਿਹੜੇ ਹੈਗੇ ਨੇ ਇਸ ਵਿੱਚ ਮਾਰੇ ਵੀ ਗਏ ਨੇ। ਇਹਦੇ ਵਿੱਚ ਕੋਈ ਵੀ ਸਿਵਲੀਅਨ ਬੰਦਾ ਨਹੀਂ ਮਾਰਿਆ ਗਿਆ ਉੱਥੇ, ਯਾਨੀ ਕਿ ਪਾਕਿਸਤਾਨ ਦੇ ਵਿੱਚ ਸਾਰੇ ਜਿਹੜਾ ਜੋ ਅੱਤਵਾਦ ਨਾਲ ਯਾਨੀ ਕਿ ਵੀ ਅ, ਲਿਪਤ ਸੀ ਬੰਦੇ, ਉਹੀ ਸਾਰੇ ਤਕਰੀਬਨ ਇਸ 'ਚ ਮਾਰੇ ਗਏ ਨੇ। ਉਹਦੀ ਜਿੱਤ ਵਾਸਤੇ ਯਾਨੀ ਕਿ ਵੀ ਅੱਜ ਪੂਰੇ ਦੇਸ਼ ਦੇ ਵਿੱਚ ਅਸੀਂ ਫੌਜ ਦੇ ਨਾਲ ਆ, ਅਸੀਂ ਫੌਜ ਦੇ ਨਾਲ ਯਾਨੀ ਕਿ ਵੀ ਜੋ ਉਹਨਾਂ ਨੇ ਸ਼ਲਾਘਾਯੋਗ ਕਦਮ ਅ, ਚੱਕੇ ਨੇ ਦੇਸ਼ ਵਾਸਤੇ, ਅੱਜ ਦੇਸ਼ ਦਾ ਨਾਮ ਉੱਚਾ ਲੈ ਗਏ ਨੇ। ਅੱਜ ਅਸੀਂ ਫੌਜ ਨੂੰ ਸਲਾਮ ਕਰਦੇ ਹਾਂ, ਉਹਦੇ ਵਾਸਤੇ ਦੇਸ਼ ਵਾਸਤੇ ਅਸੀਂ ਨਾਲ ਆ। ਹਰ ਇੱਕ ਜਨ ਜਨ ਤੱਕ ਯਾਨੀ ਕਿ ਵੀ ਇਹ ਆਵਾਜ਼ ਪਹੁੰਚੇ, ਉਹਦੇ ਯਾਨੀ ਕਿ ਵੀ ਅਸੀਂ ਵੀ ਫੌਜ ਉਹਦੇ ਨ- ਫੌਜ ਦੇ ਨਾਲ ਆ, ਉਹਦੇ ਵਾਸਤੇ ਤਿਰੰਗਾ ਯਾਤਰਾ ਜਿਹੜਾ ਹੈਗਾ ਇਹ ਆਯੋਜਨ ਕੀਤਾ ਗਿਆ।